ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਹਲਕਾ ਖਡੂਰ ਸਾਹਿਬ ਦੇ ਵਿੱਚ ਖੜੇ ਆ। ਸਾਡੇ ਨਾਲ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸਾਡੇ ਸਰਬ ਸਾਂਝੇ ਪੰਥਕ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ, ਜਿਹੜੇ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਰਹਿਤ ਕਰਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਗ੍ਰੰਥ ਪੰਥ ਦੇ ਨਾਲ ਜੁੜਨ ਲਈ ਪ੍ਰੇਰਦੇ ਸੀ, ਪਰ ਪੰਜਾਬ ਦੀ ਜ਼ਾਲਮ ਸਰਕਾਰ ਦੇ ਵੱਲੋਂ ਐਨਐਸਏ ਵਰਗੀਆਂ ਧਾਰਾਵਾਂ ਲਾ ਕੇ ਉਹਨਾਂ ਨੂੰ ਪਿਛਲੇ ਸਮੇਂ ਤੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਾਥੀਆਂ ਸਮੇਤ ਬੰਦ ਕੀਤਾ ਹੋਇਆ। ਅੱਜ ਜੋ ਲੋਕ ਸਭਾ ਚੋਣ ਹੋਣ ਜਾ ਰਹੀ ਆ ਇੱਕ ਜੂਨ ਨੂੰ ਪੰਜਾਬ ਦੇ ਅੰਦਰ ਤੇਰਾਂ ਸੀਟਾਂ ਤੇ, ਸਾਡੇ ਹਲਕਾ ਖਡੂਰ ਸਾਹਿਬ ਤੋਂ ਪੰਥਕ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਦੀ ਹਮਾਇਤ ਵਾਸਤੇ ਅੱਜ ਸੰਗਤਾਂ ਦੇ ਵਿੱਚ ਹਨੇਰੀ ਆਈ ਹੋਈ ਆ। ਅੱਜ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚੇ ਤੌਰ ਤੇ, ਮੇਰੇ ਨਾਲ ਸੀਨੀਅਰ ਮੀਤ ਪ੍ਰਧਾਨ ਸੁਦਰਸ਼ਨ ਸਿੰਘ ਜੀ ਅੰਬਾਲਾ, ਸਾਡੇ ਜਨਰਲ ਸਕੱਤਰ ਹਰਿਆਣਾ ਕਮੇਟੀ ਦੇ ਸਰਦਾਰ ਸੁਖਵਿੰਦਰ ਸਿੰਘ ਜੀ ਮੰਡੇਬਰ, ਸਾਡੇ ਸਪੋਕਸਮੈਨ ਸਰਦਾਰ ਕਮਲਜੀਤ ਸਿੰਘ ਅਜਰਾਣਾ, ਸਾਡੇ ਪੰਥਕ ਸੇਵਾ ਲਹਿਰ ਦਾਦੂ ਸਾਹਿਬ ਜਥੇਬੰਦੀ ਦੇ ਆਗੂ ਭਾਈ ਜਸਵਿੰਦਰ ਸਿੰਘ ਸਾਹੋਕੇ, ਬਾਬਾ ਜੀਵਨ ਸਿੰਘ ਚੁਨਾਗਰਾ ਤੇ ਹੋਰ ਬਹੁਤ ਸਾਰੇ ਸੰਤ ਮਹਾਪੁਰਸ਼ ਤੇ ਸੰਗਤਾਂ ਵੱਖ-ਵੱਖ ਥਾਵਾਂ ਤੋਂ, ਹਰਿਆਣੇ ਦੇ ਵਿੱਚੋਂ, ਪੰਜਾਬ ਤੋਂ ਵੀ ਸਾਡੇ ਨਾਲ ਆਈਆਂ ਨੇ। ਔਰ ਅੱਜ ਇੱਥੇ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਸਤਿਕਾਰਯੋਗ ਪਿਤਾ ਬਾਪੂ ਤਰਸੇਮ ਸਿੰਘ ਜੀ ਨੂੰ ਸੰਗਤਾਂ ਨੇ ਸਮਰਥਨ ਦਿੱਤਾ, ਹਰਿਆਣਾ ਕਮੇਟੀ ਵੱਲੋਂ ਸਰਪਾਓ ਭੇਂਟ ਕਰਕੇ ਆਪਣਾ ਸਮਰਥਨ ਦਿੱਤਾ। ਔਰ ਸੰਗਤਾਂ ਨੂੰ ਅਪੀਲ ਕਰਦੇ ਆ ਕਿ ਹਲਕਾ ਖਡੂਰ ਸਾਹਿਬ ਦੀ ਇੱਕ ਇੱਕ ਵੋਟ ਜਿਹੜੀ ਆ, ਜਿਹੜੇ ਇਨਸਾਫ ਪਸੰਦ ਲੋਕ ਨੇ, ਜਿਹੜੇ ਸਰਕਾਰੀ ਜ਼ਬਰ ਜ਼ੁਲਮ ਦੇ ਖਿਲਾਫ ਆ ਕਿ ਬੇਕਸੂਰ ਸਿੱਖਾਂ ਨੂੰ ਐਨਐਸਏ ਵਰਗੀਆਂ ਧਾਰਾਵਾਂ ਲਾ ਕੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਕੀਤਾ ਹੋਇਆ ਹੈ, ਸਾਡਾ ਇਖਲਾਕੀ ਫਰਜ਼ ਬਣਦਾ ਹੈ। ਜਿਸ ਤਰ੍ਹਾਂ ਹਲਕਾ ਤਰਨਤਾਰਨ ਸਾਹਿਬ ਨੇ ਉਨਾਨਵੇਂ ਦੇ ਅੰਦਰ ਹਨੇਰੀ ਲਿਆਂਦੀ ਸੀ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਮਾਝੇ ਦੇ ਮਝੈਲਾਂ ਨੇ ਲੱਖਾਂ ਵੋਟਾਂ ਦੇ ਫਰਕ ਨਾਲ ਜਿਤਾ ਕੇ ਜੇਲ੍ਹ ਚੋਂ ਬਾਹਰ ਲਿਆਂਦਾ ਸੀ, ਇਸੇ ਤਰ੍ਹਾਂ ਸਾਡੀ ਅਪੀਲ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਰਿਹਾ ਕਰਨਾ ਤੇ ਉਸ ਦੇਸ਼ ਦੀ ਵੱਡੀ ਪੰਚਾਇਤ, ਭਾਰਤ ਦੀ ਵੱਡੀ ਪੰਚਾਇਤ ਪਾਰਲੀਮੈਂਟ ਦੇ ਵਿੱਚ ਭੇਜਣਾ, ਜਿੱਥੇ ਉਹ ਪੰਥ ਦੀ, ਪੰਜਾਬ ਦੀ ਗੱਲ ਕਰ ਸਕਣ। ਔਰ ਇਹ ਮੈਨੂੰ ਪੂਰੀ ਉਮੀਦ ਹੈ ਮਾਝੇ ਦੇ ਮਝੈਲਾਂ ਤੇ, ਇਹ ਹਲਕਾ ਖਡੂਰ ਸਾਹਿਬ ਦੇ ਪੰਥਕ ਹਲਕੇ ਦੇ ਉੱਪਰ, ਕਿ ਉਹ ਆਪਣਾ ਇੱਕ ਇੱਕ ਕੀਮਤੀ ਵੋਟ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੇਣਗੇ। ਦੇਸ਼ ਵਿਦੇਸ਼ ਦੀਆਂ ਸੰਗਤਾਂ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਨ ਵਿੱਚ ਆ। ਸਾਨੂੰ ਇੰਗਲੈਂਡ ਤੋਂ ਫੋਨ ਆ ਰਹੇ ਭਾਈ ਰਘਵੀਰ ਸਿੰਘ ਵਾਲਸਾਲ, ਸਾਨੂੰ ਜਰਮਨ ਤੋਂ ਫੋਨ ਆ ਰਹੇ ਭਾਈ ਪ੍ਰਗਟ ਸਿੰਘ ਰਬੈਰੋ ਕਾਂਡ, ਸਾਨੂੰ ਕੈਨੇਡਾ ਤੋਂ ਫੋਨ ਆ ਰਹੇ ਭਾਈ ਜਸਵੀਰ ਸਿੰਘ, ਸਾਨੂੰ ਅਮਰੀਕਾ ਤੋਂ ਫੋਨ ਆ ਰਹੇ ਆ, ਸਾਰੇ ਪਾਸਿਓਂ ਸੰਗਤਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਡਟੀਆਂ ਹੋਈਆਂ ਨੇ। ਦੇਸ਼ ਵਿਦੇਸ਼ ਦੀਆਂ ਸੰਗਤਾਂ, ਪੰਜਾਬ ਤੋਂ ਇਲਾਵਾ ਹਰਿਆਣੇ ਤੋਂ, ਯੂਪੀ ਤੋਂ, ਜੰਮੂ ਕਸ਼ਮੀਰ ਤੋਂ, ਦਿੱਲੀ ਤੋਂ, ਰਾਜਸਥਾਨ ਤੋਂ ਸੰਗਤਾਂ ਆ ਕੇ ਆਪ ਮੁਹਾਰੇ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਖਾਲਸਾ, ਅਮਰ ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਜੋ ਹਲਕਾ ਫਰੀਦਕੋਟ ਤੋਂ ਖੜੇ ਆ, ਇਹਨਾਂ ਦੋਨਾਂ ਹਲਕਿਆਂ ਦੇ ਉੱਪਰ ਹਨੇਰੀ ਆਈ ਆ ਸੰਗਤਾਂ ਦੇ ਪਿਆਰ ਸਤਿਕਾਰ ਦੀ। ਤੇ ਆ ਕੁਦਰਤੀ ਦੇਖੋ, ਅੱਜ ਅਸੀਂ ਹਲਕਾ ਖਡੂਰ ਸਾਹਿਬ ਦੇ ਵਿੱਚ ਪਹੁੰਚੇ ਆ, ਬਾਪੂ ਤਰਸੇਮ ਸਿੰਘ ਖੜੇ ਆ ਤੇ ਅੱਜ ਇੱਥੇ ਕੁਦਰਤੀ ਵੀ ਹਨੇਰੀ ਤੇ ਝੱਖੜ ਆ ਰਿਹਾ। ਦੇਖੋ, ਜਿਸ ਤਰ੍ਹਾਂ ਕੁਦਰਤੀ ਹਨੇਰੀ ਤੇ ਝੱਖੜ ਆਇਆ ਹੋਇਆ, ਇਸੇ ਤਰ੍ਹਾਂ ਹਲਕਾ ਖਡੂਰ ਸਾਹਿਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਸੰਗਤਾਂ ਦੇ ਪਿਆਰ ਦੀ ਹਨੇਰੀ, ਸੰਗਤਾਂ ਦੇ ਪਿਆਰ ਦਾ ਝੱਖੜ ਆਇਆ ਹੋਇਆ, ਜਿਹੜਾ ਇੱਕ ਜੂਨ ਨੂੰ ਤੁਸੀਂ ਆਪਣਾ ਇੱਕ ਇੱਕ ਕੀਮਤੀ ਵੋਟ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਭੁਗਤਾਉਣਾ। ਉਹਨਾਂ ਦਾ ਜਿਹੜਾ ਚੋਣ ਨਿਸ਼ਾਨ ਆ ਮਾਈਕ, ਜਿਹੜਾ ਕਿ ਉਸ ਚੋਣ ਮਸ਼ੀਨ ਦੇ ਉੱਪਰ ਬਾਰ੍ਹਵੇਂ ਨੰਬਰ ਦੇ ਉੱਤੇ ਦਰਜ ਆ। ਮੈਂ ਅਪੀਲ ਕਰਦਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਪੰਥਕ ਸੇਵਾ ਲਹਿਰ ਦਾਦੂ ਸਾਹਿਬ ਜਥੇਬੰਦੀ ਵੱਲੋਂ, ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਵੱਲੋਂ ਕਿ ਤੁਸੀਂ ਸਾਰਿਆਂ ਨੇ ਆਪਣਾ ਸਮਰਥਨ ਦੇਣਾ, ਆਪਣੀ ਜ਼ਿੰਮੇਵਾਰੀ ਨਿਭਾਉਣੀ ਹੈ। ਵਿਦੇਸ਼ ਛੱਡ ਕੇ ਪੰਜਾਬ ਦੀ ਧਰਤੀ ਤੇ ਆਇਆ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਤੁਹਾਡੀ ਗੱਲ ਕਰਨ ਵਾਸਤੇ ਆਇਆ ਤੇ ਅੱਜ ਸਰਕਾਰ ਨੇ ਫੜ ਕੇ ਜੇਲ੍ਹ 'ਚ ਨਜ਼ਰਬੰਦ ਕੀਤਾ। ਅੱਜ ਉਹਨੂੰ ਜੇਲ੍ਹ 'ਚੋਂ ਬਾਹਰ ਕਢਾਉਣਾ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਜਿਹੜਾ ਤੁਹਾਡੀ ਗੱਲ ਕਰਦਾ, ਜੇ ਸਰਕਾਰਾਂ ਉਹਨੂੰ ਜੇਲ੍ਹ 'ਚ ਬੰਦ ਕਰਦੀਆਂ ਨੇ ਤੇ ਸਾਡਾ ਅਖਲਾਕੀ ਫਰਜ਼ ਬਣ ਜਾਂਦਾ, ਕੌਮੀ ਫਰਜ਼ ਬਣ ਜਾਂਦਾ ਕਿ ਉਹਨੂੰ ਜੇਲ੍ਹ ਦੇ ਵਿੱਚੋਂ ਆਪਾਂ ਬਾਹਰ ਕਢਾਉਣਾ ਹੈ।
ਬੋਲੇ ਸੋ ਨਿਹਾਲ।
ਅੱਜ ਮੈਂ ਦੇਖ ਰਿਹਾ, ਸਤਿ ਸ੍ਰੀ ਅਕਾਲ। ਦੇਸ਼ ਵਿਦੇਸ਼ ਦਾ ਬੱਚਾ ਬੱਚਾ, ਨੌਜਵਾਨ ਮਾਈ ਭਾਈ, ਸਾਡੀਆਂ ਬੱਚੇ ਬੱਚੀਆਂ ਅੱਜ ਇੱਕ ਝੱਖੜ ਦੇ ਰੂਪ, ਹਨੇਰੀ ਦੇ ਰੂਪ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਭੁਗਤ ਰਹੀਆਂ ਨੇ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਆਪਣੇ ਆਪ ਸਾਰੇ ਕੰਪੇਨ ਕਰ ਰਹੇ ਆ। ਇੱਥੇ ਪਾਰਟੀਆਂ ਡਿਊਟੀਆਂ ਲਾ ਰਹੀਆਂ, ਵੱਖ-ਵੱਖ ਪਾਰਟੀਆਂ ਆਪਣੇ ਉਮੀਦਵਾਰਾਂ ਵਾਸਤੇ ਕਿ ਬੂਥਾਂ ਤੇ ਕਿੰਨੇ ਬਹਿਣਾ, ਝੋਲੇ ਕਿੰਨੇ ਚੱਕਣੇ ਆ। ਇਹ ਤੇ ਆਪ ਮੁਹਾਰੇ ਜਥੇਦਾਰ ਸਿਕੰਦਰ ਸਿੰਘ ਬਰਾਣਾ ਮੈਨੂੰ ਦੱਸ ਰਹੇ ਸਨ, ਜਿਹੜੇ ਪੰਥਕ ਸੇਵਾਦਾਰ ਨੇ, ਲੰਬੇ ਸਮੇਂ ਤੋਂ ਪੰਥਕ ਸੇਵਾਵਾਂ ਪੱਟੀ ਹਲਕੇ 'ਚ ਆ, ਸਾਰੇ ਇੱਧਰ ਮਾਝੇ 'ਚ ਕਰਦੇ ਆ, ਕਿ ਆਪ ਮੁਹਾਰੇ ਸੰਗਤਾਂ ਸਾਡੇ ਕੋਲੋਂ ਬੂਥਾਂ ਤੇ ਡਿਊਟੀਆਂ ਲਗਾਉਣ ਵਾਸਤੇ ਸਮਾਂ ਨਾ ਭੇਜ ਰਹੀਆਂ ਤੇ ਸਮਾਂ ਮੰਗ ਰਹੀਆਂ ਨੇ। ਆਪ ਮੁਹਾਰੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਨ ਦੇ ਅੰਦਰ ਸੰਗਤਾਂ ਜਿਹੜੀਆਂ ਨੇ, ਚਾਹੇ ਉਹ ਹਲਕਾ ਪੱਟੀ, ਹਲਕਾ ਖੇਮ ਕਰਨ, ਇਹ ਜਿਹੜੇ ਹਲਕਾ ਖਡੂਰ ਸਾਹਿਬ ਦੇ ਅੰਦਰ ਸਾਰੇ ਵਿਧਾਨ ਸਭਾ ਹਲਕੇ ਆ, ਉਹਨਾਂ ਸਾਰਿਆਂ ਤੋਂ ਸੰਗਤਾਂ, ਮੈਂ ਅਕਸਰ ਇਹਨਾਂ ਇਲਾਕਿਆਂ 'ਚ ਦੀਵਾਨ ਸਜਾਏ ਆ, ਚਾਹੇ ਹਲਕਾ ਖੇਮ ਕਰਨ, ਚਾਹੇ ਆ ਬਰਹਾਣੇ ਦੀ ਧਰਤੀ, ਹਰੀਕੇ ਦੀ ਧਰਤੀ, ਸਰਹਾਲੀ ਦੀ ਧਰਤੀ ਆ, ਤੇ ਚਾਹੇ ਹਲਕਾ ਪੱਟੀ ਦੀ ਧਰਤੀ ਆ, ਮਲਹਾੜਾ ਨਗਰ, ਘੁਰਕਵਿੰਡ, ਤਲਵੰਡੀ ਸੋਭਾ ਸਿੰਘ, ਮਹਿੰਦੀਪੁਰ, ਬਹੁਤ ਸਾਰੇ ਨਗਰ ਮੇਰੇ ਜ਼ਬਾਨੀ ਯਾਦ ਆ ਜਿਨ੍ਹਾਂ 'ਚ ਮੈਂ ਧਾਰਮਿਕ ਦੀਵਾਨ ਸਜਾਏ ਆ। ਅੱਜ ਉੱਥੋਂ ਸੰਗਤਾਂ ਦੇ ਫੋਨ ਆ ਰਹੇ ਆ ਸਾਰੇ ਆਪ ਮੁਹਾਰੇ ਕਿ ਅਸੀਂ ਪੱਟੀ ਹਲਕੇ ਤੋਂ ਪੰਜਾਹ ਹਜ਼ਾਰ ਦੀ ਲੀਡ ਦੇਵਾਂਗੇ, ਖੇਮ ਕਰਨ ਤੋਂ ਪੱਚੀ ਹਜ਼ਾਰ ਦੀ ਲੀਡ ਦੇਵਾਂਗੇ। ਆਪੋ ਆਪਣੇ ਹਲਕਿਆਂ ਤੋਂ ਸੰਗਤਾਂ ਖੁਦ ਫੋਨ ਕਰਕੇ ਦੱਸ ਰਹੀਆਂ ਨੇ ਕਿ ਸਾਡੇ ਹਲਕਿਆਂ ਤੋਂ ਅਸੀਂ ਇੰਨੀ ਇੰਨੀ ਲੀਡ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਵਾਂਗੇ। ਮੈਂ ਅਪੀਲ ਕਰਨੀ ਚਾਹੁੰਦਾ ਅੱਜ ਇੱਥੇ ਕਿ ਸਾਡਾ ਸਾਰੀ ਕੌਮ ਦਾ, ਬੱਚੇ ਬੱਚੀਆਂ ਦਾ, ਸਾਰਿਆਂ ਦਾ ਸਮਰਥਨ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਆ ਔਰ ਦੇਸ਼ ਵਿਦੇਸ਼ ਦੀਆਂ ਸੰਗਤਾਂ ਦਾ। ਸਾਨੂੰ ਇੱਕ ਤਰੀਕ ਦੀ ਉਡੀਕ ਆ, ਵੋਟਾਂ ਤੁਹਾਡੀਆਂ ਨੇ ਹਲਕਾ ਖਡੂਰ ਸਾਹਿਬ ਵਾਲਿਓ, ਇੱਕ ਇੱਕ ਵੋਟ ਜਿਹੜੀ ਆ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਭੁਗਤਾਉਣੀ ਆ। ਸਾਡਾ ਪੂਰਨ ਤੌਰ ਤੇ ਸਮਰਥਨ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਪੰਥਕ ਸੇਵਾ ਲਹਿਰ ਦਾਦੂ ਸਾਹਿਬ ਜਥੇਬੰਦੀ ਦਾ, ਸਮੁੱਚੇ ਪੰਥ ਦਾ, ਦੇਸ਼ ਵਿਦੇਸ਼ ਦਾ ਸਾਡਾ ਸਮਰਥਨ ਭਾਈ ਅੰਮ੍ਰਿਤਪਾਲ ਸਿੰਘ, ਭਾਈ ਸਰਬਜੀਤ ਸਿੰਘ ਦੇ ਨਾਲ ਆ। ਬਾਪੂ ਤਰਸੇਮ ਸਿੰਘ ਨੂੰ ਅਸੀਂ ਆਪਣੇ ਵੱਲੋਂ ਭਰੋਸਾ ਦਿਵਾਉਂਦੇ ਆ ਕਿ ਜਿਸ ਤਰ੍ਹਾਂ ਨੌਜਵਾਨ ਆਪ ਮੁਹਾਰੇ ਆਪਣੇ ਕੰਮਕਾਰ ਛੱਡ ਕੇ ਭਾਈ ਅੰਮ੍ਰਿਤਪਾਲ ਸਿੰਘ ਦੀ ਕੰਪੇਨ ਚਲਾ ਰਹੇ ਆ, ਜਿਨ੍ਹਾਂ ਨੂੰ ਸਰਕਾਰ ਨੇ ਜੇਲ੍ਹ 'ਚ ਨਜ਼ਰਬੰਦ ਕੀਤਾ ਹੋਇਆ, ਉਹ ਦਿਨ ਦੂਰ ਨਹੀਂ ਹੋਣਾ ਜਦੋਂ ਤੁਹਾਡਾ ਫਤਵਾ, ਦੋ ਦਿਨ ਬਾਕੀ ਆ, ਇੱਕ ਜੂਨ ਨੂੰ ਤੁਸੀਂ ਆਪਣਾ ਜਿਹੜਾ ਹੈ ਉਹ ਸਮੇਂ ਨੂੰ ਯਾਦ ਕਰਕੇ ਜਦੋਂ ਹਿੰਦ ਹਕੂਮਤ ਨੇ ਸਾਡੇ ਅਕਾਲ ਤਖਤ ਸਾਹਿਬ ਤੇ ਤੋਪਾਂ ਤੇ ਟੈਂਕਾਂ ਨਾਲ ਹਮਲਾ ਕਰਕੇ ਸਾਡੇ ਅਕਾਲ ਤਖਤ ਦੀ ਇਮਾਰਤ ਨੂੰ ਢਹਿ ਢੇਰੀ ਕੀਤਾ, ਗੁਰੂ ਸਾਹਿਬ ਦੇ ਸਰੂਪ ਅਗਨ ਭੇਟ ਕੀਤੇ, ਸਾਡੇ ਬੱਚੇ, ਬਜ਼ੁਰਗਾਂ, ਨੌਜਵਾਨਾਂ ਨੂੰ ਜਿਹੜੇ ਗੁਰਪੁਰਬ ਮਨਾਉਣ ਆਏ ਸੀ ਦਰਬਾਰ ਸਾਹਿਬ, ਉਹਨਾਂ ਨੂੰ ਸ਼ਹੀਦ ਕੀਤਾ। ਵੀਹਵੀਂ ਸਦੀ ਦੇ ਮਹਾਨ ਸਿੱਖ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਤੇ ਉਹਨਾਂ ਦੇ ਸਾਥੀਆਂ ਅਮਰ ਸ਼ਹੀਦ ਭਾਈ ਅਮਰੀਕ ਸਿੰਘ, ਅਮਰ ਸ਼ਹੀਦ ਬਾਬਾ ਠਾਰਾ ਸਿੰਘ, ਅਮਰ ਸ਼ਹੀਦ ਜਨਰਲ ਸੁਬੇਗ ਸਿੰਘ ਉਹਨਾਂ ਨੇ ਜਿਸ ਤਰ੍ਹਾਂ ਸੰਘਰਸ਼ ਕਰਕੇ ਸਮੇਂ ਦੀ ਸਰਕਾਰ ਦਾ ਮੂੰਹ ਮੋੜਿਆ ਸੀ, ਅੱਜ ਉਸੇ ਤਰੀਕੇ ਦੇ ਨਾਲ ਮਾਝੇ ਦੇ ਮਝੈਲਾਂ ਨੇ, ਹਲਕਾ ਖਡੂਰ ਸਾਹਿਬ ਦੀਆਂ ਸਾਰੀਆਂ ਸੰਗਤਾਂ ਨੇ ਆਪਣਾ ਫਤਵਾ ਸਰਕਾਰਾਂ ਦੇ ਖਿਲਾਫ ਦੇਣਾ ਕਿ ਸਰਕਾਰਾਂ ਨੇ ਜਿਹੜਾ ਜ਼ੋਰ ਜ਼ਬਰ ਪਹਿਲਾਂ ਕੀਤਾ ਤੇ ਜਿਹੜਾ ਹੁਣ ਜ਼ੋਰ ਜ਼ੁਲਮ ਸਿੱਖ ਨੌਜਵਾਨਾਂ ਨਾਲ ਕੀਤਾ ਜਾ ਰਿਹਾ, ਇਹਨੂੰ ਅਸੀਂ ਬਰਦਾਸ਼ਤ ਨਹੀਂ ਕਰਦੇ। ਮੈਂ ਅਪੀਲ ਕਰੂੰਗਾ ਸਾਰੇ ਇਨਸਾਫ ਪਸੰਦ ਸਿੱਖ ਤੇ ਗੈਰ ਸਿੱਖਾਂ ਨੂੰ ਵੀ, ਜਿਹੜੇ ਪੰਥ ਤੇ ਪੰਜਾਬ ਦੀ ਚੜ੍ਹਦੀ ਕਲਾ ਚਾਹੁੰਦੇ ਆ, ਅੱਜ ਆਪਣਾ ਜਿਹੜਾ ਫਤਵਾ ਭਾਈ ਅੰਮ੍ਰਿਤਪਾਲ ਸਿੰਘ, ਭਾਈ ਸਰਬਜੀਤ ਸਿੰਘ ਦੇ ਹੱਕ ਵਿੱਚ ਦੇਣਾ, ਇਹ ਸਾਡੀ ਅਪੀਲ ਆ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਮੁੱਚਾ ਮੀਡੀਆ ਦਾ ਧੰਨਵਾਦ ਕਰਦਾ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੀ ਕੰਪੇਨ ਕੰਪੇਨ ਨੂੰ ਦੁਨੀਆ ਭਰ ਦੇ ਵਿੱਚ ਪਹੁੰਚਾ ਰਹੇ ਆ। ਔਰ ਸਾਡੇ ਜਿੰਨੇ ਵੀ ਆ, ਜਿੰਨੇ ਮਹਾਪੁਰਸ਼, ਜਿੰਨੀਆਂ ਸੰਗਤਾਂ ਥਾਂ ਥਾਂ ਤੇ ਅਸੀਂ ਸਵੇਰ ਤੋਂ ਚੱਲੇ ਆ ਇਹਨਾਂ ਰੋਡ ਮਾਰਚਾਂ ਦੇ ਅੰਦਰ, ਜਿਹੜੇ ਇਹ ਫਤਿਹ ਮਾਰਚ ਹੋ ਰਹੇ ਆ, ਸੰਗਤਾਂ ਦਾ ਉਤਸ਼ਾਹ ਇਦਾਂ, ਰਸਤਿਆਂ 'ਚ ਲੰਗਰ ਲਾਏ ਆ, ਠੰਡੇ ਮਿੱਠੇ ਜਲ ਦੀਆਂ ਛਬੀਲਾਂ, ਪ੍ਰਸ਼ਾਦੇ ਦੇ ਲੰਗਰ, ਜਿਵੇਂ ਨਗਰ ਕੀਰਤਨ ਹੋ ਰਹੇ ਹੋਣ, ਇਸ ਤਰੀਕੇ ਨਾਲ ਸੰਗਤਾਂ ਦਾ ਉਤਸ਼ਾਹ। ਸਾਡੀ ਅਪੀਲ ਹੈ ਕਿ ਇਸ ਉਤਸ਼ਾਹ ਨੂੰ ਇੱਕ ਜੂਨ ਤੱਕ ਇਸੇ ਤਰ੍ਹਾਂ ਬਰਕਰਾਰ ਰੱਖਦੇ ਹੋਏ ਆਪਣਾ ਫਤਵਾ ਆਪਣੇ ਇਹਨਾਂ ਸਿੱਖ ਯੋਧਿਆਂ ਦੇ ਹੱਕ ਦੇ ਵਿੱਚ ਦੇਣਾ। ਸਾਨੂੰ ਕੋਈ ਕਿਸੇ ਪਾਰਟੀ 'ਚ ਬੈਠਾ, ਕਿਸੇ ਧੜੇ 'ਚ ਬੈਠਾ, ਸਾਡੀ ਉਹਨਾਂ ਨੂੰ ਅਪੀਲ ਆ, ਕਿਸੇ ਧੜੇ 'ਚ ਰਹੋ, ਕਿਸੇ ਪਾਰਟੀ 'ਚ ਰਹੋ, ਪਰ ਇਹਨਾਂ ਪੰਥਕ ਹਲਕਿਆਂ ਤੇ ਆਪਣਾ ਫਤਵਾ ਇਹਨਾਂ ਪੰਥਕ ਉਮੀਦਵਾਰਾਂ ਦੇ ਹੱਕ ਵਿੱਚ ਦੇਣਾ, ਕਿਉਂਕਿ ਸਾਨੂੰ ਪੰਥ ਪਹਿਲਾਂ, ਗੁਰੂ ਗ੍ਰੰਥ ਪਹਿਲਾਂ, ਕੌਮ ਪਹਿਲਾਂ। ਸਾਡੇ ਗੁਰੂ ਨੇ ਵੀ ਆਖਿਆ, ਪੰਥ ਵਸੇ ਮੈਂ ਉਜੜਾ ਮਨ ਚਾਉ ਘਨੇਰਾ। ਸਾਡੀ ਅਪੀਲ ਆ ਕਿ ਸਾਰੇ ਇੱਕ ਜੂਨ ਨੂੰ ਫਤਵਾ ਇਹਨਾਂ ਦੇ ਹੱਕ ਵਿੱਚ ਦਿਓ ਤੇ ਪੰਥ ਖਾਲਸੇ ਦੀ ਜੈ ਜੈਕਾਰ ਕਰੋ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਉਥੋਂ ਚੱਲ ਕੇ ਆ ਕੇ ਸਾਨੂੰ ਸਮਰਥਨ ਦੇ ਰਹੇ ਆ, ਤੇ ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਦੇਸ਼ ਵਿਦੇਸ਼ 'ਚ ਜਿਹੜੇ ਸੰਗਤਾਂ ਇਹ ਇਸ ਇਸ ਫਤਿਹ ਮਾਰਚ 'ਚ ਜਾਂ ਇੱਥੇ ਮੁਹਿੰਮ ਨੂੰ ਸਪੋਰਟ ਕਰ ਰਹੀਆਂ, ਉਹਨਾਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਇਹਨਾਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।